ਬੈਠਾ ਹੋਇਆ ਹੈ, ਕੰਮ ਕਰਦਾ ਨਜ਼ਰ ਆ ਰਿਹਾ ਔਰ ਇਸ ਦੌਰਾਨ ਕੁਝ ਨੌਜਵਾਨ ਆਉਂਦੇ ਨੇ ਔਰ ਹਮਲਾ ਕਰ ਦਿੰਦੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ, ਜਿਸ ਤੋਂ ਬਾਅਦ ਜਿਹੜਾ ਨੌਜਵਾਨ ਸੀ ਉਹ ਗੰਭੀਰ ਜ਼ਖਮੀ ਹੋਇਆ ਹੈ। ਲਗਾਤਾਰ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਅ, ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ। ਹੱਥਾਂ 'ਚ ਹਥਿਆਰ ਫੜੇ ਹੋਏ ਨੇ ਅ, ਔਰ ਮੂੰਹ ਬੰਨੇ ਹੋਏ ਨੇ ਤਾਂ ਕਿ ਉਹਨਾਂ ਦੀ ਪਹਿਚਾਣ ਨਾ ਹੋ ਸਕੇ ਔਰ ਦਿਨ ਦਿਹਾੜੇ ਇਹ ਹਮਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਜੋ ਨੌਜਵਾਨ ਵਰਕਸ਼ਾਪ ਤੇ ਬੈਠਾ ਹੋਇਆ ਸੀਗਾ ਔਰ ਤਿੰਨ ਨੌਜਵਾਨ ਹਥਿਆਰਾਂ ਸਮੇਤ ਅੰਦਰ ਦਾਖਲ ਹੁੰਦੇ ਨੇ ਔਰ ਲਗਾਤਾਰ ਇੱਕ ਤੋਂ ਬਾਅਦ ਇੱਕ ਕਈ ਵਾਰ ਜਿਹੜੇ ਨੇ ਉਸ ਨੌਜਵਾਨ ਦੇ ਉੱਤੇ ਕਰਦੇ ਨੇ, ਜਿਸ ਤੋਂ ਬਾਅਦ ਉਸ ਨੌਜਵਾਨ ਦਾ ਦੱਸਿਆ ਜਾ ਰਿਹਾ ਹੈ ਕਿ ਹੱਥ ਵੱਢ ਦਿੱਤਾ ਗਿਆ ਹੈ, ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਅ, ਭਰਤੀ ਕਰਵਾਇਆ ਗਿਆ ਹੈ। ਦਿਨ ਦਿਹਾੜੇ ਜਦੋਂ ਇਹ ਹਮਲਾ ਹੁੰਦਾ ਹੈ ਤਾਂ ਸ਼ੋਰ ਸ਼ਰਾਬੇ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ ਤੇ ਅ, ਉਹ ਵੀ ਨਜ਼ਰ ਆ ਰਹੇ ਨੇ ਕਿ ਉਹ ਮੁੰਡਿਆਂ ਨੂੰ ਫੜਦੇ ਨਜ਼ਰ ਆਉਂਦੇ ਨੇ, ਪਰ ਇਹ ਨੌਜਵਾਨ ਜਿਹੜੇ ਨੇ ਉੱਥੋਂ ਅ, ਫਰਾਰ ਹੋ ਜਾਂਦੇ ਨੇ। ਸੋ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਅ, ਮਨਾਂ ਦੇ ਵਿੱਚ ਅ, ਡਰ ਤੇ ਖੌਫ ਪੈਦਾ ਕਰ ਦਿੰਦੀਆਂ ਨੇ, ਕਿਉਂਕਿ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਹੁਣ ਆਮ ਹੋ ਗਈਆਂ ਨੇ, ਫਿਰ ਚਾਹੇ ਉਹ amritsar ਸ਼ਹਿਰ ਹੋਵੇ ਜਾਂ ਫਿਰ ਉਸਦੇ ਆਲੇ ਦੁਆਲੇ ਅ, ਜਿਹੜੇ ਪਿੰਡ ਨੇ। ਫਿਲਹਾਲ ਇਹ ਤਸਵੀਰਾਂ ਫਤਿਹਗੜ੍ਹ ਚੂੜੀਆਂ ਰੋਡ ਦੀਆਂ ਨੇ, ਜਿੱਥੇ ਇਹ ਦਿਨ ਦਿਹਾੜੇ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਅ, ਪਰਿਵਾਰ ਜਿਹੜਾ ਹੈ ਉਹ ਇਸ ਪੂਰੇ ਮਾਮਲੇ ਦੇ ਵਿੱਚ ਅ, ਪੁਲਿਸ ਦੇ ਕੋਲ ਅ, ਜਿਹੜੇ ਨੇ ਬਿਆਨ ਵੀ ਦਰਜ ਕਰਾਏ ਨੇ, ਪਰਚਾ ਦਰਜ ਕਰਵਾਇਆ ਹੈ, ਪਰ ਪਰਿਵਾਰ ਦਾ ਇਹ ਦੋਸ਼ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾਂਦੀ ਹੈ। ਸੋ ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਚੌਦਾਂ ਅਗਸਤ ਦਾ ਦੱਸਿਆ ਜਾ ਰਿਹਾ ਔਰ ਅ, ਚੌਦਾਂ ਅਗਸਤ ਤੋਂ ਲੈ ਕੇ ਹੁਣ ਤੱਕ ਕਹਿ ਸਕਦੇ ਹਾਂ ਕਿ ਇੱਕ ਹਫ਼ਤਾ ਦਾ ਸਮਾਂ ਬੀਤ ਚੁੱਕਾ ਹੈ। ਪਰਿਵਾਰ ਦੇ ਦੱਸਣ ਮੁਤਾਬਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਔਰ ਉਹਨਾਂ ਦੇ ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ ਕਿ ਉਹ ਜਿਹੜਾ ਨੌਜਵਾਨ ਜਿਸ ਨੂੰ ਜ਼ਖਮੀ ਕੀਤਾ ਹੈ ਉਸ ਨੂੰ ਮਾਰ ਦਿੱਤਾ ਜਾਵੇਗਾ। ਬਾਵਜੂਦ ਇਸ ਦੇ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਦੀ ਸੂਰਤ ਉੱਤੇ ਪਰਿਵਾਰ ਦੇ ਵਿੱਚ ਰੋਸ ਹੈ ਔਰ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਹਿਰਾਸਤ ਵਿੱਚ ਲਿਆ ਜਾਵੇ ਤਾਂ ਕਿ ਉਹਨਾਂ ਦਾ ਅ, ਜਿਹੜਾ ਅ, ਪੁੱਤ ਹੈ ਉਸ ਦੀ ਜਾਨ ਜਿਹੜੀ ਹੈ ਉਹ ਬਚ ਸਕੇ। ਫਿਲਹਾਲ ਲਗਾਤਾਰ ਤਸਵੀਰਾਂ ਚੱਲ ਰਹੀਆਂ ਨੇ ਸੀਸੀਟੀਵੀ ਕੈਮਰੇ ਦੀਆਂ, ਜਿੱਥੇ ਸਾਫ਼ ਤੌਰ ਤੇ ਅ, ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਨੌਜਵਾਨ ਬੇਖੌਫ ਹੋ ਕੇ ਦਿਨ ਦਿਹਾੜੇ ਇੱਕ ਵਰਕਸ਼ਾਪ 'ਚ ਦਾਖਲ ਹੁੰਦੇ ਨੇ ਔਰ ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਕਈ ਵਾਰ ਉਸ ਨੌਜਵਾਨ ਦੇ ਉੱਤੇ ਕਰਦੇ ਨੇ, ਜਿਸ ਕਰਕੇ ਨੌਜਵਾਨ ਗੰਭੀਰ ਜ਼ਖਮੀ ਹੋਇਆ ਹੈ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਅਜਿਹੇ ਅਨਸਰ ਹੁੰਦੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਵੀ ਡਰ ਜਿਹੜਾ ਹੈ ਉਹ ਪੁਲਿਸ ਦਾ ਨਾ ਬਰਾਬਰ ਹੁੰਦਾ ਨਜ਼ਰ ਆ ਰਿਹਾ, ਕਿਉਂਕਿ amritsar ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਆਮ ਹੁੰਦੀਆਂ ਜਾ ਰਹੀਆਂ ਨੇ। ਆਏ ਦਿਨ ਖਬਰਾਂ ਜਿਹੜੀਆਂ ਨੇ ਉਹ ਅਜਿਹੀਆਂ ਆਉਂਦੀਆਂ ਨੇ, ਜਿਸ ਤੋਂ ਬਾਅਦ ਆਮ ਜਨਤਾ ਜਿਹੜੀਆਂ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੀਆਂ ਨੇ ਔਰ ਲਗਾਤਾਰ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਕਾਫੀ ਹੈਰਾਨ ਕਰ ਦਿੰਦੀਆਂ ਨੇ ਔਰ ਕਿਹਾ ਇਹ ਜਾ ਰਿਹਾ ਹੈ ਕਿ ਅ, ਪਰਿਵਾਰ ਜਿਹੜਾ ਹੈ ਉਹ ਅ, ਇਹ ਵੀ ਦੱਸ ਰਿਹਾ ਹੈ ਕਿ ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਤੇ ਕਾਰਵਾਈ ਕਰਨ ਦੇ ਵਿੱਚ ਅ, ਕਹਿ ਸਕਦੇ ਹਾਂ ਕਿ ਨਾਕਾਮ ਰਹੀ ਹੈ। ਹਾਲੇ ਤੱਕ ਜਿਹੜੇ ਦੋਸ਼ੀ ਨੇ ਉਹ ਹਿਰਾਸਤ ਦੇ ਵਿੱਚ ਨਹੀਂ ਲਏ ਗਏ ਨੇ। ਹਾਲਾਂਕਿ ਪਰਿਵਾਰ ਇਹ ਵੀ ਕਿਹਾ ਕਹਿ ਰਿਹਾ ਹੈ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਜਾਨੋਂ ਮਾਰਨ ਦੀਆਂ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਅੱਗੇ ਆਇਆ ਹੈ, ਪਰਿਵਾਰ ਇਸ ਪੂਰੇ ਮਾਮਲੇ ਦੇ ਵਿੱਚ ਆਪ ਬੀਤੀ ਸੁਣਾਉਂਦਾ ਨਜ਼ਰ ਵੀ ਆਇਆ ਹੈ ਔਰ ਪੁਲਿਸ ਦੇ ਉੱਤੇ ਜੋ ਦੋਸ਼ ਲਗਾਏ ਜਾ ਰਹੇ ਨੇ ਉਹ ਵੀ ਜਿਹੜੇ ਨੇ ਸੁਣਦੇ ਹਾਂ ਕਿ ਕੀ ਕੁਝ ਕਹਿ ਰਿਹਾ ਹੈ ਪਰਿਵਾਰ।
ਸਰ, ਮੈਂ ਸਵੇਰੇ ਸਵੇਰੇ ਆਪਣੀ ਦੁਕਾਨ ਖੋਲ੍ਹੀ ਆ, ਆ ਕੇ ਦੁਕਾਨ 'ਤੇ ਬੈਠਾ ਵਾਂ ਅਤੇ ਮੈਂ ਆਪਣੀ ਜੋਤ ਜੂਤ ਜਗਾ ਕੇ ਦੁਕਾਨ ਖੋਲ੍ਹ ਕੇ ਬੈਠਾ ਹੀ ਅਜੇ ਅਤੇ ਨੌ ਸਾਢੇ ਨੌ ਵਜੇ ਦੀ ਗੱਲ ਆ, ਤਿੰਨ ਜਾਣੇ ਆਏ ਆ। ਇੱਕੋ ਦਮ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ, ਸਿੱਧਾ ਆ ਕੇ ਦਾਤਰ ਮਾਰ ਕੇ ਅਤੇ ਮੈਂ ਆਪਣੇ ਬਚਾਉਣ ਵਾਸਤੇ ਆਪਣੇ ਅੰਦਰ ਵੜ ਗਿਆ ਵਾਂ। ਮੇਰੇ ਪਿੱਛੇ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਆ ਨਹੀਂ ਪਾਏ। ਗੱਡੀ ਲੱਗੀ ਸੀ, ਗੱਡੀ ਦੇ ਕਰਕੇ ਉਹ ਲੰਘ ਨਹੀਂ ਪਾਏ, ਮੈਂ ਲੰਘ ਗਿਆ ਵਾਂ। ਉਹਨਾਂ ਦੇ ਪਿੱਛੇ ਮੇਰੇ ਭੱਜੇ ਵੀ ਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਡੂੰਘਾ ਜ਼ਖਮ ਪਾ ਗਏ ਆ, ਨਾਲੀਆਂ ਵੀ ਵੱਢੀਆਂ ਗਈਆਂ ਵਾ।
ਕੀ ਉਹ ਤੁਹਾਡੇ ਮੁੰਡੇ ਜਾਣ ਪਛਾਣ ਦੇ ਸੀ?
ਹਾਂਜੀ, ਮੈਂ ਰੈਂਟ 'ਤੇ ਰੱਖੇ ਸੀ ਆਪਣੇ ਮੀਆਂ ਬੀਬੀ।
ਤੇ ਕੀ ਕਹਿ ਕੇ ਗਏ?
ਜਾਂਦੇ ਜਾਂਦੇ ਮੈਨੂੰ ਫੇਰ ਕਹਿ ਕੇ ਗਏ, ਹੁਣ ਗੋਲੀਆਂ ਨਾ ਮਾਰਨਾ, ਜਾਨੋਂ ਮਾਰਨਾ ਤੈਨੂੰ।
ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਕੋਈ ਸੁਣਵਾਈ ਨਹੀਂ ਕਰਨ ਦੀ।
ਕੋਈ ਸੀਸੀਟੀਵੀ ਵਗੈਰਾ ਵੀ?
ਹਾਂਜੀ, ਸੀ ਸੀ ਟੀ ਵੀ ਕੈਮਰੇ ਤਾਂ ਹੈ ਹੀ ਆ, ਕੈਮਰੇ ਲੱਗੇ ਸਾਡੀ ਦੁਕਾਨ 'ਤੇ।
ਤੇ ਪੁਲਿਸ ਵਾਲਿਆਂ ਨੇ ਕੀ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਕੋਈ ਨਹੀਂ ਦੇਣ ਦੇ ਜਵਾਬ, ਉਹ ਉਹਨਾਂ ਨੂੰ ਰੋਜ਼ ਜਾਈਦਾ, ਕੋਈ ਜਵਾਬ ਨਹੀਂ ਦੇਣ ਦੇ।
ਸਾਡਾ ਤੇ ਬੇਟਾ ਕੋਈ ਕਸੂਰ ਹੀ ਨਹੀਂ ਹੈਗਾ। ਇਹੋ ਮੇਰਾ ਪੁੱਤ ਕਮਾਈ ਕਰਨ ਵਾਲਾ ਸੀ। ਉਹਨੇ ਇਹਨਾਂ ਦੇ ਮਾਰ ਕੇ ਨਾ ਉਹਦੀ ਕਿਸੇ ਨਾਲ ਦੁਸ਼ਮਣੀ, ਨਾ ਕਿਸੇ ਕੋਈ ਗੱਲ। ਸੀ
ਕਿਹੜੇ ਲੜਕਿਆਂ ਨੇ ਮਾਰਿਆ ਤੁਹਾਡੇ ਮੁੰਡੇ ਨੂੰ?
ਇਹ ਮੁੰਡਾ ਇੱਥੇ ਸਾਡੇ ਰੈਂਟ ਤੇ ਰਹਿੰਦਾ ਹੀ, ਅਸੀਂ ਤੇ ਉਹਨੂੰ ਪੁੱਤਰਾਂ ਵਾਂਗ ਹੀ ਰੱਖਦੇ ਸੀ। ਪੁੱਤਰਾਂ ਦਾ ਉਹ 'ਚ ਕੋਈ ਕਸੂਰ ਨਹੀਂ ਉਹਦੇ ਘਰ ਦੇ ਵਿੱਚ, ਨਾ ਕਦੀ ਅਸੀਂ ਇੰਟਰਫੇਅਰ ਕੀਤੀ। ਧੀ ਧੀ ਪੁੱਤ ਪੁੱਤ ਕਰਕੇ ਰੱਖਦੇ। ਸਾਨੂੰ ਤਾਂ ਖੁਦ ਨਹੀਂ ਪਤਾ ਲੱਗਾ ਪੁੱਤਰ ਕੀ ਉਸ ਕੁੜੀ ਨੇ ਕੀਤਾ, ਕੀ ਨਹੀਂ ਕੀਤਾ। ਪਰ ਅਸੀਂ ਤੇ ਕੋਈ ਦੋਸ਼ੀ ਨਹੀਂ ਹੈਗੇ। ਤੇ ਦੀਦੀ ਦੀਦੀ ਕਰਕੇ ਮੇਰੇ ਬੱਚੇ, ਜਿਹਨੂੰ ਮਰਜ਼ੀ ਪੁੱਛ ਲਓ, ਮੇਰੇ ਬੱਚੇ ਇੰਨੇ ਲਾਇਕ ਸੀ, ਕਦੀ ਕਿਸੇ ਦੇ ਨਾਲ ਉੱਚੀ ਗੱਲ ਨਹੀਂ ਕਰਦੇ। ਕੀ ਮੇਰਾ ਪੁੱਤ ਕਮਾਈ ਕਰਨ ਵਾਲਾ, ਮੰਜੇ ਤੋਂ ਉਹਦੀਆਂ ਸਾਰੀਆਂ ਨਾੜੀਆਂ ਵੱਢੀਆਂ ਗਈਆਂ ਵਾ। ਉਹ ਮੁੰਡੇ ਵੀ ਮੁੰਡਾ ਮੇਰਾ ਪਿਓ ਬਿਮਾਰ ਹੈ, ਉਹ ਮਿਹਨਤ ਕਰਕੇ ਹੀ ਰੋਟੀ ਖਾਂਦੀ, ਉਹ ਹੀ ਅੱਡੀ ਬੂਝ ਰੋਟੀ ਖਾ ਤੇ ਪਤੀ।
ਪੁਲਿਸ ਕੋ ਗਏ ਤੁਸੀਂ? ਪੁਲਿਸ ਕੋ ਗਏ?
ਪੁਲਿਸ ਕੋਲ ਗਏ, ਅਜੇ ਕੋਈ ਸੁਣਵਾਈ ਨਹੀਂ ਹੋਈ। ਮੇਰਾ ਪੁੱਤ ਤੇ ਮੰਜੇ ਤੇ ਪੈ ਹੀ ਗਿਆ, ਬਿਨਾਂ ਦੋਸ਼ੀ ਹੈ। ਉਹਦੀਆਂ ਸਾਰੀਆਂ ਹੀ ਨਾੜੀਆਂ ਵੱਢੀਆਂ ਗਈਆਂ, ਇੱਥੋਂ ਬਾਹਰ ਖਾਲੀ ਹੋ
ਕੀ ਇਨਸਾਫ ਮੰਗਦੇ ਸਰਕਾਰ ਤੋਂ? ਕੀ ਇਨਸਾਫ ਮੰਗਦੇ?
ਕਹਿੰਦੇ ਹੈਗੇ ਜਿਸ ਤਰ੍ਹਾਂ ਵੀ ਹੁੰਦਾ।
ਉਹਦਾ ਮਾਮਲਾ ਹੈਗਾ ਜੀ, ਅਜੇ ਤੋਂ ਇਹ ਮਾਮਲਾ ਸ਼ੱਕੀ ਪਾਇਆ ਜਾਣ ਡਿਆ ਤੇ ਇਹਨਾਂ ਨੂੰ ਡਾਕਟਰ ਕੱਢ ਕੇ ਦਿੱਤਾ ਸੀ ਤੇ ਉਹਦਾ ਰਿਜ਼ਲਟ ਆਉਣਾ ਬਾਕੀ ਆ। ਜੋ ਇਹਨਾਂ ਐਮ ਐਲ ਆਰ ਲਿਆ ਕੇ ਦਿੱਤੀ ਸੀ, ਉਹਦੀ ਰਿਪੋਰਟ ਦਰਜ ਕਰ ਦਿੱਤੀ ਗਈ ਹੈ ਉਹਦੇ ਮੁਤਾਬਕ।
ਤੇ ਸਰ, ਉਹ ਜਿਹੜਾ ਸੀਸੀਟੀਵੀ ਸਾਹਮਣੇ ਆਇਆ?
ਸੀਸੀਟੀਵੀ ਕੈਮਰਾ 'ਚ ਅਜੇ ਉਸੇ ਤੋਂ ਗਾਂਹ ਜਿਹੜਾ ਉਹ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ। ਜੋ ਵੀ ਸੁਰਾਗ ਸਨ ਇਹਦੇ ਤੱਥ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਊਗੀ।